ਪਾਈ ਮਰਦਾਨਾ ਜੀ ਜਦੋਂ ਚਾਰ ਉਦਾਸੀਆਂ ਤੋਂ ਵਾਪਸ ਆ ਗਏ ਹਾਲੇ ਵੀ ਘਰ ਗਏ ਪਰ ਅੰਮ੍ਰਿਤ ਈ ਘਰ ਉਹਨਾਂ ਹੈ ਨਹੀਂ ਸੀ ਪਿੱਛੋਂ ਮਾਦਾ ਫੌਤ ਹੋ ਗਈ ਸੀ ਫਿਰ ਨਾਨਕ ਨੇ ਇਹ ਫੈਸਲਾ ਲਿਆ ਕਿ ਮਰਦਾਨਿਆਂ ਘੁੰਮ ਤਾਂ ਆਈਆਂ ਪਰ ਫਿਰ ਵੀ ਘਰ ਨਹੀਂ ਰਹਿਣਾ ਉਹਨਾਂ ਨੇ ਆ ਕੇ ਕਰਤਾਰਪੁਰ ਡੇਰਾ ਲਾ ਲਿਆ ਔਰ ਉਥੇ ਖੇਤੀਬਾੜੀ ਸ਼ੁਰੂ ਕੀਤੀ satsang ਵੀ ਸ਼ੁਰੂ ਹੋ ਗਿਆ ਪਰ ਹੁਣ ਮਰਦਾਨਾ ਜੀ ਕਿਉਂਕਿ ਨਾਨਕ ਤੋਂ ਵੱਡੇ ਸੀ ਬਿਰਧ ਹੋ ਗਏ ਹੁਣ ਰਬਾਬ ਨਹੀਂ ਸੀ ਵਜਾਉਂਦੇ ਹੁਣ satsang 'ਚ ਨਹੀਂ ਸੀ ਬੈਠਦੇ ਪਰ ਦਰਿਆ ਤੋਂ ਪਾਣੀ ਲਿਆਉਣ ਦੀ ਸੇਵਾ ਹਾਲੇ ਵੀ ਉਹਨਾਂ ਨੇ ਛੱਡੀ ਨਹੀਂ ਸੀ ਇੱਕ ਦਿਨ ਕੀ ਹੋਇਆ ਵਾਪਸ ਆ ਰਹੇ ਆ ਨਾਨਕ ਵੀ ਨਾਲ ਹੈ ਤੇ ਸਾਹ ਚੜ ਗਿਆ ਕਿਉਂਕਿ ਇਹ ਸਰੀਰ ਹੈ ਨਾਸ਼ਵਾਨ ਤੇ ਬਾਬਾ ਜੀ ਨੇ ਉਜੜੀ ਪਾਣੀ ਦੀ ਗਾਗਰ ਪਿੱਛੇ ਰੱਖ ਕੇ ਉਹਨਾਂ ਨੂੰ ਆਪਣੇ ਗੋਦੀ ਚ ਲਟਾ ਲਿਆ ਹੁਣ ਪਰਵਰਤਕਾਰ ਆ ਉਹਨਾਂ ਨੂੰ ਦਿਸਦਾ ਸਾਰਾ ਕੁਝ ਕਿ ਉਹ ਕਹਿੰਦੇ ਬੋਲ ਮਰਦਾਨਿਆ ਕੋਈ ਆਖਰੀ ਇੱਛਾ ਹੋਵੇ ਤੇ ਮਰਦਾਨਾ ਜੀ ਕਹਿੰਦੇ 妈妈。